ਵੀ ਅੱਜ ਕੱਲ੍ਹ ਅਸੀਂ ਦੇਖਦੇ ਵੀ ਜ਼ਿਆਦਾਤਰ ਸਾਈਕਲਾਂ ਦੀ ਦੁਕਾਨ 'ਤੇ ਕੰਮ ਕਰਦਾ, ਹੱਥ ਪੈਰ ਤੇ ਕੱਪੜੇ ਜ਼ਿਆਦਾਤਰ ਕਾਲੇ ਹੋ ਜਾਂਦੇ ਨੇ, ਪਰ ਤੁਹਾਡਾ ਅਸੀਂ ਦੇਖਿਆ ਤੁਹਾਡਾ ਲਿਬਾਸ ਬਹੁਤ ਸੋਹਣਾ ਵਾ, ਪੱਗ ਤੁਸੀਂ ਸੋਹਣੀ ਬੰਨ੍ਹੀ ਆ, ਬਹੁਤ ਵਧੀਆ ਪੇਚਾਂ ਵਾਲੀ। ਉਸਤਾਦ ਦੀ ਕਿੰਨੀ ਕੁ ਡਾਂਟ ਪਈ ਉਸ ਵਕਤ, ਕਿੰਨੀ ਕੁ ਉਸਤਾਦ ਨੇ ਝਿੜਕਿਆ ਸੀ, ਪਰ ਕੀ ਲੱਗਦਾ ਵੀ ਜੇ ਉਸਤਾਦ ਦਾ ਝਿੜਕਿਆ, ਉਸਤਾਦ ਦੀ ਡਾਂਟ ਖਾਧੀ, ਕਿਤੇ ਕੰਮ ਆ ਗਈ ਆ, ਜ਼ਿੰਦਗੀ ਸਵਾਰ ਦਿੱਤੀ ਆ, ਅੱਜ ਆਪ ਦੀ ਦੁਕਾਨ 'ਚ ਬੈਠੇ ਆ?
ਉਸਤਾਦ ਦੀ ਡਾਂਟ ਤੇ ਹਰ ਇੱਕ ਨੂੰ ਪੈਂਦੀ ਆ। ਚਲੋ ਜੀ, ਮਾੜੀ ਜਿਹੀ ਗਲਤੀ ਹੁੰਦੀ, ਉਸਤਾਦ ਡਾਂਟਦਾ ਡਰਦਾ, ਤੇ ਉਹ ਡਾਂਟਾਂ ਖਾਧੀਆਂ ਤੇ ਅੱਜ ਕੰਮ ਹੋ ਰਹੀਆਂ ਏ।
ਦੇਖਿਆ ਜ਼ਿਆਦਾਤਰ ਇੱਕ ਦੁਕਾਨ ਹੁੰਦੀ ਆ ਸਾਈਕਲਾਂ ਦੀ ਵੀ ਜਾਂ ਕਾਰੋਬਾਰ ਦੀ, ਅਸੀਂ ਦੇਖਿਆ ਤੁਸੀਂ ਇੱਕ ਦੁਕਾਨ 'ਚ ਦੋ ਦੋ ਕਾਰੋਬਾਰ ਖੋਲ੍ਹੇ ਨੇ, ਨਾਲ ਕੱਪੜੇ ਦੀ ਦੁਕਾਨ ਵੀ ਜਿਹੜੀ ਪਾਈ ਆ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਤੁਹਾਡੇ?
ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ, ਸਭ ਕੁਝ ਇੱਥੇ ਹੈਗਾ। ਕੰਮ ਕਰਾਂਗੇ ਤੇ ਪੈਸੇ ਜੁੜਨਗੇ, ਜੇ ਪਹਿਲੇ ਹੀ ਕਹਿ ਦਾਂਗੇ ਨਹੀਂ ਇੱਥੇ ਕੰਮ ਹੈਗਾ ਤੇ ਪੈਸੇ ਕਿੱਥੋਂ ਜੁੜ ਜਾਣਗੇ?
ਸੋਚਿਆ ਨਹੀਂ ਹੈ ਬਾਹਰ ਜਾਣ ਬਾਰੇ? ਅਸੀਂ ਦੇਖਿਆ ਲੋਕ ਬਾਹਰ ਜਾ ਰਹੇ ਨੇ, ਤੁਸੀਂ ਨਹੀਂ ਕਿ ਸੋਚਿਆ ਵੀ ਵਿਦੇਸ਼ ਜਾਇਆ ਜਾਵੇ, ਬਾਹਰ ਜਾ ਕੇ ਕੰਮ ਕੀਤਾ ਜਾਵੇ?
ਘਰ ਦੇ ਹਾਲਾਤਾਂ ਕਰਕੇ ਇੰਨੀ ਗੁੰਜਾਇਸ਼ ਨਹੀਂ ਸੀ ਹੈਗੀ, ਤਾਂਹੀਓ ਮੈਂ ਬਾਅਦ 'ਚ ਇਹ ਵਾਲੇ ਕੰਮ 'ਚ ਪਿਆ ਸੀ। ਇਹ ਵਾਲੇ ਕੰਮ ਤੋਂ ਹੀ ਆਪਾਂ ਹੁਣ ਸੁਪਨੇ ਪੂਰੇ ਕਰਾਂਗੇ ਆਪਣੇ, ਕੁਛ ਹੋ ਵੀ ਰਹੇ ਆਪਣੇ। ਵੇਖੋ ਜੀ, ਇਹ ਸ਼ੌਂਕ ਆ, ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ। ਹੁਣ ਚਲੋ ਕਮਾਉਣ ਜੋਗੇ ਹੋਏ ਆ ਤੇ ਹੌਲੀ ਹੌਲੀ ਸ਼ੌਂਕ ਵੀ ਆਪਾਂ ਪੂਰੇ ਕਰਨੇ ਆ। ਇਹ ਨਹੀਂ ਕਿ ਜ਼ਰੂਰੀ ਬੜਾ ਲੀੜਾ ਪਾ ਕੇ ਤੇ ਆਪਾਂ ਕੰਮ ਕਰਾਂਗੇ, ਸਾਫ਼ ਸੁਥਰੇ ਬਣ ਕੇ ਕੰਮ ਕਰੀਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੀਆਂ, ਉਸ ਨੌਜਵਾਨ ਦੀਆਂ, ਜਿਹੜਾ ਕਿ ਨੌਜਵਾਨ ਨੇ ਮਿਹਨਤ ਕਰਕੇ ਸਾਈਕਲਾਂ ਦੀ ਦੁਕਾਨ ਉੱਤੇ ਪੈਂਚਰ ਲਾਉਂਦਾ ਸੀ ਕਿਸੇ ਵਕਤ ਕਿਸੇ ਦੁਕਾਨ ਉੱਤੇ, ਪਰ ਇੰਨੀ ਕੁ ਮਿਹਨਤ ਕੀਤੀ ਇਸ ਨੌਜਵਾਨ ਨੇ, ਹੁਣ ਆਪ ਦੀ ਦੁਕਾਨ ਜਿਹੜੀ ਆ ਉਸਨੇ ਬਣਾਈ ਆ ਅਤੇ ਇਸੇ ਕਾਰੋਬਾਰ ਤੋਂ ਅੱਜ ਚੰਗਾ ਮੁਕਾਮ ਹਾਸਲ ਕੀਤਾ। ਕਿਸੇ ਵਕਤ ਬਾਲਿਆਂ ਵਾਲੀ ਛੱਤ ਸੀ, ਪਰ ਅੱਜ ਵਧੀਆ ਕੋਠੀ ਪਾਈ ਹੈ, ਡਬਲ ਸਟੋਰੀ ਕੋਠੀ ਪਾਈ ਹੈ। ਜੇ ਅਸੀਂ ਗੱਲ ਕਰ ਰਹੇ ਹਾਂ amritsar ਦੇ ਰਹਿਣ ਵਾਲੇ ਮਨਜੀਤ ਸਿੰਘ ਮੀਤੇ ਦੀਆਂ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਨਹੀਂ ਤੇ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਜਿਹੜੇ ਸਾਈਕਲਾਂ ਵਾਲੀ ਦੁਕਾਨ ਤੇ ਕੰਮ ਕਰਦੇ ਨੇ ਲੋਕ, ਜ਼ਿਆਦਾਤਰ ਉਹਨਾਂ ਦੇ ਕੱਪੜੇ ਤੇ ਹੱਥ ਪੈਰ ਜਿਹੜੇ ਜ਼ਿਆਦਾਤਰ ਲਿਬੜੇ ਹੋਏ ਹੁੰਦੇ ਨੇ, ਕਾਲੇ ਹੋਏ ਹੁੰਦੇ, ਪਰ ਇਸ ਨੌਜਵਾਨ ਵੱਲ ਤੁਸੀਂ ਦੇਖ ਸਕਦੇ ਹੋ, ਸੋਹਣੀ ਤਸਵੀਰ ਹੈ, ਨੌਜਵਾਨ ਨੇ ਸੋਹਣੀ ਪੱਗ ਬੰਨ੍ਹੀ ਆ ਤੇ ਹੱਥ ਵਿੱਚ i phone ਫੜਿਆ ਆ ਤੇ ਖਾਸ ਕਰਕੇ Apple ਦੀ Watch ਲਾਈ ਆ ਤੇ ਤੁਸੀਂ ਦੇਖ ਸਕਦੇ ਹੋ ਕੱਪੜੇ ਵੀ ਨੌਜਵਾਨ ਨੇ ਬ੍ਰਾਂਡਡ ਪਾਏ ਆ। ਗੱਲਬਾਤ ਵੀ ਕਰਾਂਗੇ ਮਨਜੀਤ ਨਾਲ। ਮਨਜੀਤ ਜੀ, ਜਿਵੇਂ ਮੈਂ ਗੱਲ ਕੀਤੀ ਵੀ ਅੱਜ ਕੱਲ੍ਹ ਅਸੀਂ ਦੇਖਦੇ ਵੀ ਜ਼ਿਆਦਾਤਰ ਸਾਈਕਲਾਂ ਦੀ ਦੁਕਾਨ 'ਤੇ ਕੰਮ ਕਰਦਾ, ਹੱਥ ਪੈਰ ਤੇ ਕੱਪੜੇ ਜ਼ਿਆਦਾਤਰ ਕਾਲੇ ਹੋ ਜਾਂਦੇ ਨੇ, ਪਰ ਤੁਹਾਡਾ ਅਸੀਂ ਦੇਖਿਆ ਤੁਹਾਡਾ ਲਿਬਾਸ ਬਹੁਤ ਸੋਹਣਾ ਵਾ, ਪੱਗ ਤੁਸੀਂ ਸੋਹਣੀ ਬੰਨ੍ਹੀ ਆ, ਬਹੁਤ ਵਧੀਆ ਪੇਚਾਂ ਵਾਲੀ ਤੇ ਖਾਸ ਕਰਕੇ ਤੁਸੀਂ ਹੱਥ 'ਚ Apple phone ਫੜਿਆ। ਬਹੁਤ ਘੱਟ ਹੁੰਦੇ ਨੇ ਲੋਕ ਇਸ ਤਰ੍ਹਾਂ ਵੇਖਣ ਵਾਲੇ, ਕੀ ਕਹਿਣਾ ਚਾਹੋਗੇ ਇੱਥੇ?
ਅਸੀਂ ਵੇਖੋ ਜੀ, ਇਹੋ ਕਹਿਣਾ ਚਾਹੁੰਦੇ ਆ ਕਿ ਜਿਹੜਾ ਲੋਕੀ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਆ, ਆਪਣਾ ਇੱਥੇ ਰਹਿ ਕੇ ਕੰਮ ਕਰੇ।
ਅਤੇ ਬਾਕੀ ਰਹੀ ਕਿ ਕੱਪੜਿਆਂ ਦੀ ਗੱਲ, ਸਾਫ਼ ਸੁਥਰਿਆਂ ਦੀ, ਕੰਮ 'ਚ ਭਾਜੀ ਕੋਈ ਸੰਗ ਨਹੀਂ ਹੁੰਦੀ। ਕੰਮ ਆਪਾਂ ਸ਼ੌਂਕ ਨਾਲ ਕਰਨੇ ਆ, ਸ਼ੌਂਕ 'ਚ ਹੀ ਇਹ ਕੰਮ ਨਾਲ ਪਏ ਹਾਂ ਅਤੇ ਆਪਾਂ ਸਾਫ਼ ਸੁਥਰੇ ਰਹਿ ਕੇ ਕੰਮ ਕਰੀਦਾ ਜੀ।
ਮੈਨੂੰ ਦੱਸੋ ਮਨਜੀਤ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਸ਼ੁਰੂ ਕੀਤਿਆਂ ਨੂੰ? ਸਭ ਤੋਂ ਪਹਿਲਾਂ ਕਿੱਥੇ ਕੰਮ ਕੀਤਾ ਸੀ? ਆਪ ਦੀ ਦੁਕਾਨ ਸੀ ਸਾਈਕਲਾਂ ਦੀ ਕਿ ਜਾਂ ਕਿਸੇ ਕੋਲ ਕੰਮ ਸਿੱਖਿਆ ਸੀ? ਕਿਹੜਾ ਸੀ ਉਸਤਾਦ ਤੁਹਾਡਾ?
ਸਭ ਤੋਂ ਪਹਿਲੇ 2011 'ਚ ਮੈਂ ਕੰਮ 'ਤੇ ਪਿਆ ਹਾਂ। ਸਭ ਤੋਂ ਪਹਿਲੇ ਮੈਂ ਕਿਸੇ ਦੀ ਦੁਕਾਨ 'ਤੇ ਚੁੰਗੀ 'ਤੇ ਲੱਗਾ ਰਿਹਾ, ਪ੍ਰਗਟ ਮੇਰਾ ਉਸਤਾਦ ਸੀ। ਹਾਂਜੀ, 2-3 ਕੁ ਸਾਲ ਉੱਥੇ ਕੰਮ ਕੀਤਾ, ਬਾਅਦ 'ਚ ਮੈਂ ਹੋਰ ਕਿਤੇ ਕੀਤਾ ਇਸ ਕੰਮ ਖੰਡ ਵਾਲੇ।
ਮੈਨੂੰ ਦੱਸੋ ਵੀ ਮਨਜੀਤ ਸਿੰਘ ਜੀ, ਉਸਤਾਦ ਦੀ ਕਿੰਨੀ ਕੁ ਡਾਂਟ ਪਈ ਉਸ ਵਕਤ, ਕਿੰਨੀ ਕੁ ਉਸਤਾਦ ਨੇ ਝਿੜਕਿਆ ਸੀ? ਪਰ ਕੀ ਲੱਗਦਾ ਵੀ ਜੇ ਉਸਤਾਦ ਦਾ ਝਿੜਕਿਆ, ਉਸਤਾਦ ਦੀ ਡਾਂਟ ਖਾਧੀ, ਕਿਤੇ ਕੰਮ ਆ ਗਈ ਆ, ਜ਼ਿੰਦਗੀ ਸਵਾਰ ਦਿੱਤੀ ਆ, ਅੱਜ ਆਪ ਦੀ ਦੁਕਾਨ 'ਚ ਬੈਠੇ ਆ, ਅੱਜ ਕਾਰੋਬਾਰ ਵਧੀਆ ਹੋ ਗਿਆ ਵਾ, ਘਰ ਵੀ ਚੰਗਾ ਬਣ ਗਿਆ ਵਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਹੁਣ ਉਸਤਾਦ ਦੀ ਡਾਂਟ ਤਾਂ ਹਰ ਇੱਕ ਨੂੰ ਪੈਂਦੀ ਹੈ। ਚਲੋ ਜੀ, ਮਾੜੀ ਜਿਹੀ ਗਲਤੀ ਹੁੰਦੀ, ਉਸਤਾਦ ਡਾਂਟਦਾ ਡਰਦਾ ਅਤੇ ਉਹ ਡਾਂਟਾਂ ਖਾਧੀਆਂ ਅਤੇ ਅੱਜ ਕੰਮ ਹੋ ਰਹੀਆਂ ਏ। ਹਾਂਜੀ।
ਤੇ ਕਿਹੜੇ ਕਿਹੜੇ ਹਾਲਾਤਾਂ 'ਚੋਂ ਤੁਹਾਨੂੰ ਲੰਘਣਾ ਪਿਆ? ਤੁਹਾਡੇ ਪਹਿਲੋਂ ਕੀ ਹਾਲਾਤ ਸੀ? ਕਿੰਨੀ ਕੁ ਗਰੀਬੀ 'ਚ, ਕਿਹੜਾ ਕਿ ਮਾੜਾ ਸਮਾਂ ਤੁਸੀਂ ਦੇਖਿਆ ਪਹਿਲੇ?
ਮਾੜਾ ਸਮਾਂ ਵੇਖੋ ਜੀ, ਹਰ ਕੋਈ ਵੇਖਦਾ, ਬਹੁਤ ਮਾੜਾ ਸਮਾਂ ਸੀ। ਕੱਚੇ ਮਕਾਨ ਸੀ, ਬਾਲਿਆਂ ਵਾਲੀਆਂ ਛੱਤਾਂ ਸੀ ਆਪਣੀਆਂ। ਹੁਣ ਬਕਾਇਦਾ ਦੁਕਾਨਾਂ ਲੱਗ ਕੇ ਬਾਅਦ ਆਪਾਂ ਰੈਂਟ 'ਤੇ ਦੁਕਾਨ ਕੀਤੀ, ਬਾਅਦ 'ਚ ਉਹ ਰੈਂਟ ਤੋਂ ਆਪਣੀ ਦੁਕਾਨ ਬਣਾਈ, ਹੁਣ ਪੱਕੇ ਮਕਾਨ ਪਾ ਲਏ ਆ ਅਤੇ ਹਾਂਜੀ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਜ਼ਿਆਦਾਤਰ ਇੱਕ ਹੀ ਦੁਕਾਨ ਹੁੰਦੀ ਆ ਸਾਈਕਲਾਂ ਦੀ ਵਿੱਚ ਜਾਂ ਕਾਰੋਬਾਰ ਦੀ, ਅਸੀਂ ਦੇਖਿਆ ਤੁਸੀਂ ਇੱਕ ਦੁਕਾਨ 'ਚ ਦੋ ਦੋ ਕਾਰੋਬਾਰ ਖੋਲ੍ਹੇ ਨੇ, ਨਾਲ ਕੱਪੜੇ ਦੀ ਦੁਕਾਨ ਵੀ ਜਿਹੜੀ ਪਾਈ ਆ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਤੁਹਾਡੇ?
ਇਹ ਮਨ 'ਚ ਵਿਚਾਰ ਆਇਆ ਜੀ, ਹੁਣ ਤਾਂ ਮੈਂ ਕਿਹਾ ਸੀ ਕਿ ਚਲੋ ਹੁਣ ਸੁੱਖ ਨਾਲ ਆਪਣੀ ਦੁਕਾਨ ਆ ਅਤੇ ਕੁਛ ਪੈਸੇ ਸੇਵ ਕੀਤੇ ਸੀ ਮੈਂ ਖਰਾਬ ਕਰਨ ਦੇ ਨਾਲੋਂ ਪੈਸੇ ਕੋਈ ਚੰਗੇ ਕੰਮ 'ਤੇ ਲਾਏ ਜਾਣ, ਇਸ ਕਰਕੇ ਮਨ 'ਚ ਵਿਚਾਰ ਆਇਆ ਸੀ।
ਤੇ ਮਨਜੀਤ ਜੀ, ਜਿਹੜੇ ਕਹਿੰਦੇ ਨੇ ਵੀ ਇੱਥੇ ਕਾਰੋਬਾਰ ਹੈ ਨਹੀਂ ਆ, ਇੱਥੇ ਸਿਰਫ ਦੋ ਵਕਤ ਦੀ ਰੋਟੀ ਮਿਲਦੀ ਆ, ਪੈਸੇ ਨਹੀਂ ਚਾਰ ਜੁੜਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਅਪੀਲ ਤੁਸੀਂ ਕਰਨਾ ਚਾਹੋਗੇ?
ਨਹੀਂ ਭਾਜੀ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ, ਸਭ ਕੁਝ ਇੱਥੇ ਹੈਗਾ। ਕੰਮ ਕਰਾਂਗੇ ਤਾਂ ਪੈਸੇ ਜੁੜਨਗੇ, ਜੇ ਪਹਿਲਾਂ ਹੀ ਕਹਿ ਦਾਂਗੇ ਨਹੀਂ ਇੱਥੇ ਕੰਮ ਹੈਗਾ ਤਾਂ ਪੈਸੇ ਕਿੱਥੋਂ ਜੁੜ ਜਾਣਗੇ? ਹਾਂਜੀ।
ਤੇ ਮਨਜੀਤ ਜੀ, ਖਾਸ ਕਰਕੇ ਅਸੀਂ ਦੇਖਿਆ ਵੀ ਜਿਹੜੇ ਲੋਕ ਹੁਣੇ 50-50 ਲੱਖ ਰੁਪਈਆ ਲਾ ਕੇ US ਤੋਂ ਆਏ ਨੇ, ਡਿਪੋਰਟ ਹੋ ਕੇ ਆਏ ਨੇ, ਉਹ ਕਹਿੰਦੇ ਸੀ ਇੱਥੇ ਕੰਮਕਾਰ ਹੈ ਨਹੀਂ ਆ, ਪੰਜਾਬ ਵਿੱਚ ਰਹਿ ਕੇ ਕਰਾਂਗੇ ਕੀ, ਭੁੱਖੇ ਮਰਨ ਦੇ ਨੌਬਤ ਆ ਗਏ ਨੇ। ਮਾਂ ਪਿਓ ਦੇ ਕਰਜ਼ਾ 'ਚ ਚੜਾ ਕੇ 50-50 ਲੱਖ ਰੁਪਈਆ ਲਾ ਕੇ ਵਿਦੇਸ਼ ਚਲ ਗਏ ਨੇ, ਉੱਥੋਂ ਫਿਰ ਜਿਹੜੇ US ਤੋਂ ਡਿਪੋਰਟ ਹੋ ਕੇ ਵਾਪਸ ਆ ਗਏ ਨੇ ਤੇ ਹੁਣ ਰੋ ਰਹੇ ਨੇ ਆਪਣੀ ਕਿਸਮਤ ਨੂੰ। ਕੀ ਕਹਿਣਾ ਚਾਹੋਗੇ?
ਭਾਈ ਵੇਖੋ ਜੀ, ਚਲੋ ਬਾਹਰ ਜਾਣ ਦਾ ਤਾਂ ਚਲੋ ਹੈਗਾ ਨਹੀਂ, ਬਾਕੀ ਬੰਦੇ ਨੂੰ ਇੱਥੇ ਪੰਜਾਬ 'ਚ ਰਹਿ ਕੇ ਪੈਸੇ ਲਾਉਣੇ ਚਾਹੀਦੇ ਆ। 2-4 ਹਜ਼ਾਰ ਤੋਂ ਆਪਾਂ ਚਾਲੂ ਕਰਨਾ ਚਾਹੀਦਾ ਛੋਟੇ ਤੋਂ ਕੰਮ, ਫੇਰ ਹੀ ਵੱਡਾ ਹੋਏਗਾ। ਸਭ ਕੁਝ ਇੱਥੇ ਹੈਗਾ, ਕੰਮ ਕਾਰ ਹੈਗਾ, ਪੰਜਾਬ 'ਚ ਵੀ ਹੈਗਾ, ਕਰਨ ਵਾਲਾ ਹੋਣਾ ਚਾਹੀਦਾ ਬੰਦਾ।
ਮੈਨੂੰ ਦੱਸੋ ਵੀ ਤੁਸੀਂ ਜਿਹੜਾ ਸ਼ੁਰੂ ਕੀਤਾ ਸੀ ਆਪਣਾ ਕਾਰੋਬਾਰ ਸਾਈਕਲਾਂ ਦਾ ਬਿਜ਼ਨਸ ਸ਼ੁਰੂ ਕੀਤਾ ਸੀ, ਕਿੰਨੀ ਕੁ ਲਾਗਤ ਪਾਈ ਸੀ, ਕਿੰਨੇ ਕੁ ਪੈਸਿਆਂ ਨਾਲ ਤੁਸੀਂ ਕੰਮਕਾਰ ਸ਼ੁਰੂ ਕਰ ਲਿਆ ਸੀ ਆਪਣਾ?
ਆਪਾਂ 2 ਤੋਂ 4 ਲੱਖ ਦੇ ਵਿੱਚ ਵਿੱਚ ਆਪਾਂ ਕਰ ਲਿਆ ਸੀ ਅਤੇ ਗਾਂਹ ਦੀ ਗਾਂਹ ਆਪਾਂ ਬਾਅਦ 'ਚ ਵਧਾਈ ਗਏ। ਹਾਂਜੀ।
ਤੇ ਮੈਨੂੰ ਦੱਸੋ ਵੀ ਹੁਣ ਰਿਸ਼ਤੇਦਾਰ ਭੈਣ ਭਰਾ ਕਿੰਨੇ ਖੁਸ਼ ਹੁੰਦੇ ਨੇ ਵੀ ਮਿਹਨਤ ਕੀਤੀ ਆ ਮੁੰਡੇ ਨੇ, ਮਕਾਮ ਹਾਸਲ ਕਰ ਲਿਆ, ਬਾਲਿਆਂ ਵਾਲੀ ਛੱਤਾਂ ਤੋਂ ਲੈਂਟਰਾਂ ਵਾਲੀ ਛੱਤਾਂ ਤੇ ਆ ਗਏ ਨੇ, ਅੱਜ ਡਬਲ ਸਟੋਰੀ ਕੋਠੀ ਪਾ ਲਈ ਆ, ਦੁਕਾਨ ਆਪਣੀ ਲੈ ਲਈ ਆ 12 ਲੱਖ ਦੀ, ਤੇ ਹੁਣ ਰਿਸ਼ਤੇਦਾਰ ਭੈਣ ਭਰਾ ਕਿੰਨੇ ਖੁਸ਼ ਹੁੰਦੇ ਨੇ? ਪਰਿਵਾਰਕ ਮੈਂਬਰ ਦੀ ਗੱਲ ਕਰੀਏ, ਮਾਤਾ ਪਿਤਾ ਕਿੰਨੇ ਖੁਸ਼ ਨੇ?
ਵੇਖੋ ਜੀ, ਰਿਸ਼ਤੇਦਾਰ ਤਾਂ ਬਹੁਤ ਖੁਸ਼ ਹੁੰਦੇ ਨੇ, ਉਹ ਤੋਂ ਬਕਾਇਦਾ ਮਾਤਾ ਪਿਤਾ ਵੀ ਬਹੁਤ ਖੁਸ਼ ਨੇ, ਚਲੋ ਕਿ ਚੰਗੇ ਕੰਮੀਂ ਲੱਗਾ ਮੁੰਡਾ, ਕਿਸੇ ਮੰਡੀਰ 'ਚ ਨਹੀਂ ਬਹਿੰਦਾ, ਨਸ਼ੇ ਪੱਤੇ ਵਾਲੇ ਬੰਦੇ ਨਹੀਂ ਹੈਗਾ।
ਤੇ ਮਨਜੀਤ ਜੀ, ਮੈਨੂੰ ਇਸ ਵੀ ਕਦੇ ਸੋਚਿਆ ਨਹੀਂ ਹੈ ਬਾਹਰ ਜਾਣ ਬਾਰੇ? ਅਸੀਂ ਦੇਖਿਆ ਲੋਕ ਬਾਹਰ ਜਾ ਰਹੇ ਨੇ, ਤੁਸੀਂ ਨਹੀਂ ਕਦੇ ਸੋਚਿਆ ਵੀ ਵਿਦੇਸ਼ ਜਾਇਆ ਜਾਵੇ, ਬਾਹਰ ਜਾ ਕੇ ਕੰਮ ਕੀਤਾ ਜਾਵੇ?
ਸੋਚਿਆ ਤਾਂ ਹੈਗਾ ਸੀ, ਚਲੋ ਹੁਣ ਘਰ ਦੇ ਹਾਲਾਤਾਂ ਕਰਕੇ ਇੰਨੀ ਗੁੰਜਾਇਸ਼ ਨਹੀਂ ਸੀ ਹੈਗੀ, ਤਾਂਹੀਓ ਮੈਂ ਬਾਅਦ 'ਚ ਇਹ ਵਾਲੇ ਕੰਮ 'ਚ ਪਿਆ ਸੀ। ਇਹ ਵਾਲੇ ਕੰਮ ਤੋਂ ਹੀ ਆਪਾਂ ਹੁਣ ਸੁਪਨੇ ਪੂਰੇ ਕਰਾਂਗੇ ਆਪਣੇ, ਕੁਛ ਹੋ ਵੀ ਰਹੇ ਆਪਣੇ, ਕਰਨ ਵਾਲਾ ਹੋਣਾ ਚਾਹੀਦਾ ਬੰਦਾ ਬਸ।
ਸੁਪਨਿਆਂ ਦੀ ਗੱਲ ਮੈਨੂੰ ਦੱਸੋ ਵੀ ਹੁਣ ਸੁਪਨਾ ਕੀ ਰਹਿ ਗਿਆ ਵਾ ਮਨਜੀਤ ਦਾ, ਹੋਰ ਕੀ ਕੀ ਸੁਪਨਾ ਦੇਖਿਆ ਵਾ ਜ਼ਿੰਦਗੀ 'ਚ ਮੁਕਾਮ ਹਾਸਲ ਕਰਨ ਦਾ?
ਸੁਪਨੇ ਤੇ ਚਲੋ ਜੀ ਬਹੁਤ ਵੇਖੇ ਆ, ਹੌਲੀ ਹੌਲੀ ਹੁਣ ਪੂਰੇ ਕਰਾਂਗੇ, ਕੋਈ ਗੱਲ ਨਹੀਂ, ਇਹੋ ਕੰਮ ਤੋਂ ਕਰਾਂਗੇ, ਬਾਹਰ ਨਹੀਂ, ਆਪਾਂ ਇੱਥੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਜੀ।
ਤੇ ਮੈਨੂੰ ਦੱਸੋ ਵੀ ਜਿਹੜੇ ਕਹਿੰਦੇ ਨੇ ਵੀ ਕੰਮ ਛੋਟਾ ਵਾ, ਛੋਟੇ ਵੱਡਾ ਵਾ, ਅਸੀਂ ਕਿਸ ਤਰ੍ਹਾਂ ਕੰਮ ਕਰਾਂਗੇ, ਲੋਕ ਕੀ ਕਹਿਣਗੇ ਸਾਨੂੰ ਵੀ ਅਸੀਂ ਪੈਂਚਰ ਲਾਉਂਦੇ ਆ ਮੋਟਰਸਾਈਕਲ ਸਕੂਟਰਾਂ ਨੂੰ। ਲੋਕ ਹਮੇਸ਼ਾ ਕੰਮ ਕਾਰ ਕੋਈ ਛੋਟਾ ਨਹੀਂ ਹੁੰਦਾ, ਇਸ 'ਚ ਮਿਹਨਤ ਕੀਤੀ ਜਾਵੇ, ਪਰ ਲੋਕਾਂ ਦੀ ਸੋਚ ਅੜੀ ਹੁੰਦੀ ਆ। ਅਸੀਂ ਦੇਖਿਆ ਨੌਜਵਾਨ ਸਾਡਾ ਇੱਥੇ ਨਹੀਂ ਕੰਮ ਕਰਦਾ, ਵਿਦੇਸ਼ ਜਾ ਕੇ ਭਾਵੇਂ ਉੱਥੇ ਫਲੱਸ਼ਾਂ ਸਾਫ਼ ਕਰਨੀਆਂ ਪੈਣ ਉਹ ਕਰ ਲੈਂਦੇ ਨੇ, ਇੱਥੇ ਤੱਕ ਨਹੀਂ ਕੰਮ ਕਰਦਾ ਪੰਜਾਬ 'ਚ ਰਹਿ ਕੇ। ਉਹ ਕਹਿੰਦੇ ਸਾਨੂੰ ਛੋਟਾ ਵਾ, ਸਾਨੂੰ ਯਾਰ ਦੋਸਤ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਐਸੀ ਸ਼ਰਮ 'ਚ ਮਰ ਜਾਂਦੇ ਨੇ ਉਹ।
ਵੇਖੋ ਜੀ, ਕਹਿਣ ਵਾਲੇ ਤਾਂ ਕਹਿੰਦੇ ਵੀ ਆ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਜਿੰਨਾ ਛੋਟਾ ਕੰਮ ਓਨੇ ਪੈਸੇ ਜ਼ਿਆਦਾ ਹੁੰਦੇ ਆ। ਹੁਣ ਵੇਖੋ ਜੀ, ਹੁਣ ਆਪਣਾ ਕਾਰੋਬਾਰ ਮੈਂ ਕਰਨ ਦਿਆਂ, ਕਿਸੇ ਦੇ ਥੱਲੇ ਤਾਂ ਨਹੀਂ ਲੱਗਾ। ਹੁਣ ਕਈ ਇਹੋ ਜਿਹੇ ਵੀ ਹੈਗੇ ਆ ਜੀ, ਕਈ ਰੈਡੀਮੇਡ ਦੀ ਦੁਕਾਨ 'ਤੇ ਲੱਗੇ 8 ਤੋਂ 10 ਹਜ਼ਾਰ ਤਨਖਾਹ ਲੈਣ ਦੇ, ਲੋਕ ਉਹਨਾਂ ਨੂੰ ਚੰਗਾ ਕਹਿ ਦੇਣਗੇ ਕਿ ਇਹ ਮੁੰਡਾ ਬਹੁਤ ਚੰਗਾ ਕੰਮ ਕਰਨ ਦਿਆ। ਇੰਨਾ ਨਹੀਂ ਹੈ ਕਿ ਆਪਣਾ ਕੰਮ ਕਰਨ ਦਿਆ, 25 ਤੋਂ 30 ਹਜ਼ਾਰ ਰੁਪਈਆ ਬਣਾਉਣ ਦਿਆ ਮਹੀਨਾ, ਉਹਨੇ ਕਹਿਣਾ ਨਹੀਂ ਇਹ ਛੋਟਾ ਕੰਮ ਕਰਨ ਦਿਆ, ਇਹ ਮਾੜਾ ਬੰਦਾ।
ਕੀ ਲੱਗਦਾ ਨਹੀਂ ਆਪਣਾ ਕੰਮ ਖੁਦ ਦੇ ਮਾਲਕ ਉਹ, ਕਿਸੇ ਦੀ ਹਿੜਕ ਝਿੜਕ ਨਹੀਂ ਆ, ਜਦੋਂ ਮਰਜ਼ੀ ਬੰਦਾ ਜਾ ਸਕਦਾ, ਕਿਸੇ ਥੱਲੇ ਰਹਿ ਕੇ ਜਿਹੜਾ ਵਾ ਨਹੀਂ ਕੰਮ ਕੀਤਾ ਜਾਂਦਾ, ਆਪਣੇ ਕੰਮ ਦੀ ਹਮੇਸ਼ਾ ਆਜ਼ਾਦੀ ਹੁੰਦੀ ਆ?
ਹਾਂਜੀ ਹਾਂਜੀ, ਇਹ ਤਾਂ ਗੱਲ ਆਪਣੇ ਕੰਮ ਦੀ ਤਾਂ ਹੈਗੀ ਆ ਭਾਜੀ ਪੂਰੀ ਆਜ਼ਾਦੀ। ਜਦੋਂ ਕੋਈ ਲੋੜ ਪੈਂਦੀ, ਕੰਮ ਪੈਂਦਾ ਵਾ, ਬੰਦਾ ਵਧਾ ਕੇ ਘਰੇ ਚੱਲ ਜਾਂਦਾ, ਕੋਈ ਹਿੜਕ ਝਿੜਕ ਨਹੀਂ ਹੈਗੀ, ਆਪਣਾ ਕੰਮ ਕੱਢ ਲੈਂਦਾ।
ਇਹ ਖਾਸ ਕਰਕੇ ਮਨਜੀਤ ਜੀ, ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਨੌਜਵਾਨ ਇੰਨੇ ਲੱਖਾਂ ਰੁਪਈਏ ਲਾ ਕੇ ਵਿਦੇਸ਼ ਚੋਂ ਵਾਪਸ ਆ ਗਏ ਨੇ ਤੇ ਜਿਹੜੇ ਕਹਿੰਦੇ ਨੇ ਪੰਜਾਬ 'ਚ ਕੰਮ ਹੈ ਨਹੀਂ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਤੇ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਹੋ, ਬਾਹਰ ਜਾਣ ਤੋਂ ਚੰਗਾ ਕਿ ਇੱਥੇ ਆਪਣੇ ਪੰਜਾਬ 'ਚ ਹੀ ਛੋਟੇ ਕੰਮ ਤੋਂ ਚਾਲੂ ਕਰੋ, ਆਪੇ ਪਰਮਾਤਮਾ ਗਾਂਹ ਦੀ ਗਾਂਹ ਤਰੱਕੀਆਂ ਬਖਸ਼ਦਾ।
ਤੇ ਮਨਜੀਤ ਜੀ, ਅਸੀਂ ਦੇਖਿਆ, ਮੈਂ ਜਿਵੇਂ ਪਹਿਲੋਂ ਗੱਲ ਕੀਤੀ ਹੈ ਵੀ ਬਹੁਤ ਘੱਟ ਲੋਕ ਹੋਣਗੇ ਇਸ ਤਰ੍ਹਾਂ ਦੇ ਸਾਈਕਲਾਂ ਵਾਲੇ ਜਿਹੜੇ ਇੰਨੇ ਕੱਪੜਾ ਸੋਹਣਾ ਟੌਰ ਟੱਪਾ ਪਾ ਕੇ ਸਾਈਕਲਾਂ ਰਿਪੇਅਰ ਦਾ ਕੰਮ ਕਰਦੇ ਹੋਣਗੇ। ਅਸੀਂ ਦੇਖਿਆ ਤੁਸੀਂ ਅੱਜ i phone ਫੜਿਆ ਵਾ, ਐਪਲ ਦੀ ਘੜੀ ਵੀ ਪਾਈ ਆ, ਕੀ ਕਹਿਣਾ ਕੀ ਚਾਹੋਗੇ ਜੀ ਉਹਨਾਂ
ਵੇਖੋ ਜੀ, ਇਹ ਸ਼ੌਂਕ ਆ, ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ। ਹੁਣ ਚਲੋ ਕਮਾਉਣ ਜੋਗੇ ਹੋਏ ਆ ਤੇ ਹੌਲੀ ਹੌਲੀ ਸ਼ੌਂਕ ਵੀ ਆਪਾਂ ਪੂਰੇ ਕਰਨੇ ਆ। ਇਹ ਨਹੀਂ ਕਿ ਜ਼ਰੂਰੀ ਲਿਬੜਾ ਲੀੜਾ ਪਾ ਕੇ ਤੇ ਆਪਾਂ ਕੰਮ ਕਰਾਂਗੇ, ਸਾਫ਼ ਸੁਥਰੇ ਬਣ ਕੇ ਕੰਮ ਕਰੀਦਾ ਵਾ। ਇਹ ਨਹੀਂ ਆ ਕਿ ਲਿਬੜਾ ਕੱਪੜਾ ਪਾ ਕੇ ਤੇ ਫੇਰ ਹੀ ਕੰਮ ਕਰਨਾ ਆਪਾਂ।
ਤੇ ਮਨਜੀਤ ਜੀ, ਮੈਨੂੰ ਦੱਸੋ ਵੀ ਕਿਹੜੇ ਕਿਹੜੇ ਮਾੜੇ ਹਾਲਾਤਾਂ ਵਿੱਚ, ਮਾੜੇ ਸਮੇਂ 'ਚ, ਦੌਰ 'ਚੋਂ ਲੰਘਣਾ ਪਿਆ ਤੁਹਾਨੂੰ, ਕਿੰਨੀ ਕੁ ਗਰੀਬੀ ਦੇਖੀ ਆਪਣੇ ਪਰਿਵਾਰ ਵਿੱਚ ਤੇ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ?
ਗਰੀਬੀ ਤੇ ਵੇਖੋ ਜੀ ਬਹੁਤ ਵੇਖੀ ਆ, ਕਿਸੇ ਟਾਈਮ ਅਚਾਰ ਨਾਲ ਰੋਟੀ ਵੀ ਖਾਂਦੇ ਰਹੇ ਆ। ਪਿਤਾ ਜੀ ਵੀ ਚਲੋ ਬਹੁਤ ਗਰੀਬੀ ਵੇਖੀ ਉਹਨਾਂ ਨੇ, ਉਹਨਾਂ ਦੇ ਬਗੈਰ ਹੀ ਇੱਥੋਂ ਤੱਕ ਪਹੁੰਚੇ ਆ। ਤੇ ਆਪਣੇ ਪਿਤਾ ਜੀ ਕਰਦੇ ਰਹੇ, ਚਿਕਨ ਦਾ ਕੰਮ ਕਰਦੇ ਰਹੇ ਪਹਿਲੇ।
ਤੇ ਮੈਨੂੰ ਦੱਸੋ ਵੀ ਜਿਹੜਾ ਤੁਸੀਂ ਕੰਮ ਸਿੱਖਿਆ ਸੀ 2011 ਵਿੱਚ ਸਾਈਕਲਾਂ ਦਾ, ਤੇ ਉਸ ਵੇਲੇ ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ? ਮਹੀਨੇ ਤਨਖਾਹ ਮਿਲਦੀ ਸੀ ਜਾਂ ਰੋਜ਼ ਦੇ ਰੋਜ਼ ਪੈਸੇ ਮਿਲਦੇ ਸੀ?
ਨਹੀਂ, ਉਹਦੇ ਰੋਜ਼ ਦੇ 10 ਰੁਪਏ ਮਿਲਦੇ ਸੀ ਮੈਨੂੰ।
ਰੋਜ਼ 10 ਰੁਪਏ।
ਹਾਂਜੀ, ਰੋਜ਼ ਦੇ 10 ਰੁਪਏ ਮਿਲਦੇ ਸੀ।
ਤੇ ਮੈਨੂੰ ਦੱਸੋ ਵੀ ਜਦੋਂ ਪਹਿਲੀ ਵਾਰੀ 10 ਰੁਪਏ ਮਿਲੇ ਸੀ, ਉਦੋਂ ਮਨ ਨੂੰ ਕਿੰਨੀ ਖੁਸ਼ੀ ਹੋਈ ਵੀ ਆ ਸ਼ਾਮ ਨੂੰ ਮਿਹਨਤ ਮਿਲ ਗਈ ਆ। ਉਹ 10 ਰੁਪਿਆਂ ਦਾ ਉਸ ਟਾਈਮ ਦੇ ਮੁੱਲ ਕਿੰਨਾ ਕੁ ਹੁੰਦਾ ਸੀ? ਤੇ ਪਹਿਲੀ ਕਮਾਈ ਦੇ ਨਾਲ ਆਪ ਰੱਖੇ ਜਾਂ ਘਰੇ ਜਾ ਕੇ ਤੁਸੀਂ ਮਾਤਾ ਨੂੰ ਦੇ ਦਿੱਤੇ ਸੀ ਆਪਣੇ ਨੂੰ ਪਹਿਲੀ ਕਮਾਈ ਜਿਹੜੀ ਦਿੱਤੀ?
ਨਹੀਂ ਜੀ, ਖੁਸ਼ੀ ਤਾਂ ਬਹੁਤ ਹੋਈ ਸੀ ਪਹਿਲੀ ਵਾਰ 10 ਰੁਪਏ ਮਿਲੇ ਕਿਤੋਂ, ਅਤੇ ਘਰੇ ਜਾ ਕੇ ਮੈਂ ਫੜਾਉਂਦਾ ਹੁੰਦਾ ਸੀ, ਭਾਵੇਂ ਰੋਜ਼ ਦੇ 10 ਮਿਲਦੇ ਸੀ, ਭਾਵੇਂ ਹੌਲੀ ਹੌਲੀ ਵੱਧਦੇ ਗਏ ਸੀ, ਆਪਣੇ 10 ਤੋਂ 20 ਹੋਏ ਬਾਅਦ 'ਚ, ਮੈਂ ਘਰੇ ਦਿੰਦਾ ਹੁੰਦਾ ਸੀ ਸਾਰੇ।
ਤੇ ਮੈਨੂੰ ਦੱਸੋ ਵੀ ਉਸ ਮਿਹਨਤ ਦੇ ਵਿੱਚ ਕਿੰਨੀ ਖੁਸ਼ੀ ਲੱਗਦੀ ਸੀ ਵੀ ਆ 10 ਰੁਪਏ ਕਮਾਏ ਨੇ ਅੱਜ, ਕਿਉਂਕਿ ਉਸ ਟਾਈਮ ਤੇ 10 ਰੁਪਏ ਦੀ ਵੀ ਬੜੀ ਅਹਿਮੀਅਤ ਹੁੰਦੀ ਸੀ ਉਸ ਸਮੇਂ ਵਿੱਚ।
ਹਾਂਜੀ ਭਾਜੀ, ਵੇਖੋ ਜੀ, ਹੁਣ ਹੱਥੀਂ ਕੰਮ ਆ, ਹੱਥੀਂ ਕੰਮ ਦੀ ਆਪ ਕਿਰਤ ਕਰਾਂਗੇ ਤਾਂ ਬਹੁਤ ਖੁਸ਼ੀ ਹੁੰਦੀ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਕਦੇ ਇਸ ਤਰ੍ਹਾਂ ਹੁੰਦਾ ਸੀ ਵੀ ਰੋਟੀ ਖਾਣ ਦਾ ਤਾਂ ਸਮਾਂ ਨਹੀਂ ਮਿਲਦਾ ਸੀ, ਇੰਨਾ ਕੰਮਕਾਰ ਸਿਰ ਤੇ ਆ ਜਾਂਦਾ ਸੀ, ਕਦੀ ਦੁਪਹਿਰ ਦੀ ਰੋਟੀ ਜਿਹੜੀ ਆ ਸ਼ਾਮ ਨੂੰ ਜਾ ਕੇ ਖਾਣੀ ਪੈਂਦੀ ਸੀ, ਕਦੇ ਹੋਇਆ ਤੁਹਾਡੇ ਨਾਲ ਵੀ ਇਸ ਤਰ੍ਹਾਂ ਕਦੀ?
ਇਹ ਵੇਖੋ ਜੀ, ਹੁਣ ਗਾਹਕ 'ਤੇ ਡਿਪੈਂਡ ਕਰਦਾ, ਇੰਝ ਗਾਹਕ ਆ ਵੀ ਜਾਂਦੇ ਆ ਅਤੇ ਫਿਰ ਸ਼ਾਮਾਂ ਤੱਕ ਟਾਈਮ ਲੰਘ ਹੀ ਜਾਂਦਾ। ਜਦੋਂ ਗਾਹਕ ਹੋਵੇ ਦੁਕਾਨ 'ਤੇ, ਸ਼ਾਮਾਂ ਨੂੰ ਰੋਟੀ ਖਾਣ ਨੂੰ ਹੋਇਆ ਮੌਕਾ ਹੁੰਦਾ ਸੀ।
ਤੇ ਮੈਨੂੰ ਦੱਸੋ ਵੀ ਹੁਣ ਤੁਹਾਡੇ ਪਿਤਾ ਜੀ ਕੰਮ ਕਰਦੇ ਨੇ ਕਿ ਜਾਂ ਹੁਣ ਘਰੇ ਜਿਹੜੇ ਸਰਦਾਰ ਸਾਹਿਬ ਬੈਠੇ ਨੇ? ਤੁਹਾਡੇ ਪਿਤਾ ਜੀ ਦਾ ਕੀ ਨਾਂ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਹਮੇਸ਼ਾ ਕਹਿੰਦੇ ਨੇ ਵੀ ਜਦੋਂ ਪੁੱਤ ਜਵਾਨ ਹੋ ਜਾਂਦਾ ਤੇ ਬਾਪੂ ਨੂੰ ਫਿਰ ਬੰਦਾ ਕਹਿੰਦਾ ਵੀ ਪਿਤਾ ਜੀ, ਤੁਸੀਂ ਸਾਰੀ ਉਮਰ ਕੰਮ ਕੀਤਾ, ਤੁਸੀਂ ਹੁਣ ਰੈਸਟ ਕਰੋ, ਹੁਣ ਤੁਹਾਡੇ ਪੁੱਤ ਦੀ ਕਮਾਉਣ ਦੀ ਵਾਰੀ ਹੈ ਤੇ ਤੁਸੀਂ ਹੁਣ ਐਸ਼ ਕਰਨੀ ਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਵੇਖੋ ਜੀ, ਹੁਣ ਪਿਤਾ ਜੀ ਨੂੰ ਤਾਂ ਘਰੇ ਆਪਾਂ ਰੱਖਿਆ ਕਿ ਬਹੁਤ ਕੰਮ ਕਰ ਲਿਆ ਤੁਸੀਂ, ਹੁਣ ਸਾਨੂੰ ਕਰਨ ਦਿਓ, ਤੁਸੀਂ ਅਰਮਾਨ ਨਾਲ ਘਰੇ ਬਹੋ। ਅਤੇ ਨਾਂ ਹੈਗਾ ਪਿਤਾ ਜੀ ਦਾ ਜਸਪਾਲ ਸਿੰਘ ਹੈਗਾ ਜੀ। ਹਾਂਜੀ।
ਠੀਕ ਹੈ ਜੀ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਇਹ ਸੀ ਤਸਵੀਰਾਂ ਤੁਹਾਨੂੰ ਸਾਂਝੀ ਕੀਤੀ amritsar ਦੇ ਮਨਜੀਤ ਸਿੰਘ ਮੀਤੇ ਦੀਆਂ, ਜਿਹੜਾ ਕਿ ਸਾਈਕਲਾਂ ਦੇ 2011 ਤੋਂ ਪੈਂਚਰ ਲਾਉਣ ਦਾ ਕੰਮ ਸ਼ੁਰੂ ਸਿੱਖਿਆ ਸੀ ਤੇ ਅੱਜ ਚੰਗਾ ਮੁਕਾਮ ਹਾਸਲ ਕਰ ਲਿਆ। ਤੇ ਇਸ ਨੌਜਵਾਨ ਦਾ ਸਭ ਤੋਂ ਵੱਧ ਇਹ ਹੈ ਵੀ ਕਿਸੇ ਵਕਤ 10 ਰੁਪਈਏ ਦਾ ਕੰਮ ਸ਼ੁਰੂ ਕੀਤਾ ਸੀ ਉਸਤਾਦ ਦਾ, ਤੇ 10 ਰੁਪਈਏ ਰੋਜ਼ ਦੇ ਮਿਲਦੇ ਸੀ। ਉਸਤਾਦ ਦੀਆਂ ਝਿੜਕਾਂ ਵੀ ਖਾਧੀਆਂ, ਉਸਤਾਦ ਦੀ ਡਾਂਟ ਵੀ ਖਾਧੀ, ਪਰ ਅੱਜ ਉਹ ਡਾਂਟ ਤੇ ਝਿੜਕਾਂ ਕਿਤੇ ਕੰਮ ਆ ਗਈਆਂ ਨੇ। ਅੱਜ ਆਪਣਾ ਖੁਦ ਦੀ ਦੁਕਾਨ ਜਿਹੜੀ ਐ ਇਸਨੇ ਪਾ ਲਈ ਆ। ਤੁਸੀਂ ਦੇਖ ਸਕਦੇ ਹੋ 12 ਲੱਖ ਰੁਪਏ ਦੀ ਦੁਕਾਨ ਵੀ ਲਈ ਇਸ ਨੌਜਵਾਨ ਨੇ, ਇੱਥੇ ਰਹਿ ਕੇ ਮਿਹਨਤ ਕਰਕੇ, ਤੇ ਨਾਲ ਕੱਪੜੇ ਦਾ ਕੰਮ ਵੀ ਸ਼ੁਰੂ ਕੀਤਾ। ਦੋ ਦੋ ਕੰਮ ਕਰਦਾ ਹੈ ਨੌਜਵਾਨ। ਅਤੇ ਜਿਹੜੇ ਲੋਕ ਕਹਿੰਦੇ ਨੇ ਵੀ ਪੰਜਾਬ 'ਚ ਰਹਿ ਕੇ ਕੰਮਕਾਰ ਹੈ ਨਹੀਂ ਆ, ਪੰਜਾਬ ਵਿੱਚ ਬਾਹਰ ਜਾ ਕੇ ਕੰਮ ਕਰਨਾ ਪਊਗਾ, ਇੱਥੇ ਕੰਮ ਨਾਲ ਕੀ ਬਣੂਗਾ, ਇੱਥੇ ਦੋ ਵਕਤ ਦੀ ਰੋਟੀ ਬਣਦੀ ਆ, ਪਰ ਇਹ ਜਿਹੜੀਆਂ ਗੱਲਾਂ ਸਾਰੀਆਂ ਫੇਲ ਕਰਤੀਆਂ ਮਨਜੀਤ ਨੇ। ਤੁਸੀਂ ਦੇਖ ਸਕਦੇ ਹੋ ਖੁਦ ਇੱਥੇ ਰਹਿ ਕੇ ਪੈਸੇ ਵੀ ਚਾਰ ਜੋੜੇ ਨੇ, ਕਾਰੋਬਾਰ ਵੀ ਚੰਗਾ ਕੀਤਾ, ਰੋਟੀ ਸੋਹਣੀ ਖਾ ਰਿਹਾ। ਤੇ ਕੀ ਲੱਗਦਾ ਨਹੀਂ ਹੁਣ ਆਪਣੇ ਪਰਿਵਾਰ 'ਚ ਰਹਿ ਰਹੇ ਹੋ, ਮਾਤਾ ਪਿਤਾ ਦੇ ਕੋਲ ਹੋ, ਸ਼ਾਮ ਨੂੰ ਘਰੇ ਚੱਲ ਜਾਂਦੇ ਹੋ, ਇਹ ਚੀਜ਼ ਲੱਗਦਾ ਨਹੀਂ ਵੀ ਮਾਂ ਪਿਓ ਦਾ ਬਹੁਤ ਸੁੱਖ ਆ, ਨਾਲੇ ਲਾਗੇ ਦੇ ਲਾਗੇ ਰਹਿੰਦੇ ਹੋ, ਉਹਨਾਂ ਦਾ ਸ਼ਾਮ ਨੂੰ ਆਸ਼ੀਰਵਾਦ ਵੀ ਲੈ ਲੈਂਦੇ ਹੋ?
ਹਾਂਜੀ ਹਾਂਜੀ ਜੀ, ਮਾਂ ਪਿਓ ਦਾ ਬਹੁਤ ਸੁੱਖ ਹੁੰਦਾ, ਜਾਂਦਿਆਂ ਰੋਟੀ ਮਿਲਦੀ ਨੂੰ ਸਭ ਕੁਝ ਮਿਲਦਾ, ਬਹੁਤ ਖੁਸ਼ੀ ਹੁੰਦੀ ਉਹਨਾਂ ਨੂੰ ਵੀ ਕਿ ਪੋਤਾ ਆ ਗਿਆ, ਘਰੇ ਆ ਗਿਆ। ਹਾਂਜੀ।
ਪਰ ਕੀ ਲੱਗਦਾ ਨਹੀਂ ਜੇਕਰ ਵਿਦੇਸ਼ 'ਚ ਜਾਵਾਂਗੇ ਤੇ ਵਿਦੇਸ਼ਾਂ ਵਿੱਚ ਜਾ ਕੇ ਸਾਨੂੰ ਮਾਂ ਪਿਓ ਦੀ ਤਰਸਣਾ ਪਊਗਾ, ਮਿਲਣਾ ਪਊਗਾ? ਅਸੀਂ ਦੇਖਿਆ ਕਈਆਂ ਪਿੱਛੇ ਮਾਂ ਪਿਓ ਦੀ ਕਿਤੇ ਤਕਲੀਫ ਆ ਜਾਂਦੀ ਆ ਕਿ ਬਿਮਾਰ ਹੋ ਜਾਂਦੇ ਨੇ ਤੇ ਬੱਚਾ ਕਿਤੇ ਟੰਗਿਆ ਹੁੰਦਾ, ਮਾਂ ਪਿਓ ਕਿਤੇ ਟੰਗਿਆ ਰਹਿੰਦਾ ਏ।
ਹਾਂਜੀ, ਇਹ ਤੇ ਹੈਗਾ ਜੀ। ਉਹ ਤੇ ਵੇਖੋ ਹੁਣ ਇਹੋ ਆਪਣੇ ਮਨ 'ਚ ਖੁਸ਼ੀ ਹੁੰਦੀ ਹੈ ਕਿ ਆਪਣੇ ਆਪਾਂ ਪਰਿਵਾਰ ਦੇ ਨਾਲ ਰਹਿੰਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਮਨਜੀਤ ਨੇ ਪੰਜਾਬ 'ਚ ਰਹਿ ਕੇ, ਇੱਥੇ ਪੰਜਾਬ ਦੀ ਧਰਤੀ ਦੇ ਗੁਰੂ ਰਾਮਦਾਸ ਦੀ ਨਗਰੀ amritsar ਵਿੱਚ ਰਹਿ ਕੇ ਮਿਹਨਤ ਕੀਤੀ ਆ, ਚੰਗਾ ਮੁਕਾਮ ਹਾਸਲ ਕੀਤਾ ਤੇ ਖਾਸ ਕਰਕੇ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਵੀ ਆ ਜਿਹੜੇ ਲੋਕ ਕਹਿੰਦੇ ਨੇ ਨੌਜਵਾਨ ਵੀ ਪੰਜਾਬ ਵਿੱਚ ਕੰਮਕਾਰ ਹੈ ਨਹੀਂ ਆ, ਪੰਜਾਬ ਵਿੱਚ ਸਿਰਫ ਰੋਟੀ ਔਰ ਜੋਗੇ ਪੈਸੇ ਬਣਦੇ ਨੇ, ਚਾਰ ਪੈਸੇ ਜੁੜਦੇ ਨਹੀਂ ਆ। ਪਰ ਤੁਸੀਂ ਦੇਖਿਆ ਮਨਜੀਤ ਨੇ ਇਹ ਕਹਾਵਤ ਉਲਟ ਕਰਕੇ ਦਿਖਾਤੀ ਆ, ਪੈਸੇ ਵੀ ਚਾਰ ਜੋੜ ਲਏ ਨੇ, ਜਾਇਦਾਦ ਵੀ ਚਾਰ ਬਣਾ ਲਈ ਆ ਤੇ ਰੋਟੀ ਵੀ ਸੋਹਣੀ ਖਾ ਰਿਹਾ ਵਾ। ਇਸ ਕਰਕੇ ਜਿੱਥੇ ਵੀ ਪੰਜਾਬ ਵਿੱਚ ਰਹਿ ਕੇ ਬੰਦੇ ਨੂੰ ਕੰਮ ਕਰਨਾ ਚਾਹੀਦਾ, ਨਾ ਕਿ ਵਿਦੇਸ਼ਾਂ ਵਿੱਚ ਜਾ ਕੇ, ਜਿਹਨਾਂ ਤੁਹਾਡੇ ਜਿਹੜੇ ਹੈ ਮਾਂ ਪਿਓ ਹਮੇਸ਼ਾ ਤੁਹਾਡੇ ਕੋਲ ਰਹਿੰਦੇ ਨੇ। ਵਿਦੇਸ਼ਾਂ ਵਿੱਚ ਜਾਓਗੇ ਤੇ ਮਾਂ ਪਿਓ ਕਿਤੇ ਹੋਣਗੇ, ਤੁਸੀਂ ਕਿਤੇ ਹੋਵੋਗੇ। ਜਿਹੜੀ ਤੁਹਾਨੂੰ ਜ਼ਿੰਦਗੀ 'ਚ ਤਕਲੀਫਾਂ ਆਉਣੀਆਂ ਜਾਂ ਮਾਂ ਪਿਓ ਦਾ ਤੁਸੀਂ ਚਿਹਰਾ ਦੇਖਣ ਨੂੰ ਜਿਹੜਾ ਤਰਸੋਗੇ। ਇਸ ਕਰਕੇ ਭਾਈ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰੋ, ਨਾ ਕਿ ਪੰਜਾਬ ਤੋਂ ਬਾਹਰ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.